Hello guys, welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਹੁਣੇ ਪਾਣੀ ਭਰਨ ਲਾਇਆ ਸੀ, ਫਿਰ ਟੂਟੀ ਚਲੀ ਗਈ, ਚੱਲੀ ਜਾਂਦਾ ਸੀ। ਹਾਂ, ਮੈਂ ਕਿਹਾ ਚੱਲ ਪਹਿਲਾਂ ਜਿਹੜਾ ਕਰਨ ਵਾਲਾ ਕੰਮ ਹੈ ਪਾਣੀ ਭਰ ਲਈਏ, ਚੱਲ ਆ ਜਾਣੀ ਵੈਸੇ ਹੁਣ ਹੀ ਟਾਈਮ ਹੋਣ ਦਾ। ਤੇ ਬਾਕੀ ਉਹ ਪਸ਼ੂ ਪੱਠੇ ਖਾਈ ਜਾਂਦੇ ਤੇ ਮੌਸਮ ਕੱਲ੍ਹ ਵਾਂਗੂ ਚੱਲੀ ਜਾਂਦੀ ਹੈ ਹਵਾ, ਬੱਦਲ ਬੁੱਦਲ ਵੀ ਹੈਗੇ ਉਵੇਂ ਹੀ। ਬਾਕੀ ਦੇਖਿਓ ਵੀਡੀਓ ਦੇ ਵਿੱਚ ਹੀ, ਠੀਕ ਹੈ, ਦਿਖਾਉਣੇ ਆ ਅੱਜ ਦਾ ਵਲੌਗ ਤੇ ਕਰਦੇ ਆ ਵੀਡੀਓ ਸਟਾਰਟ। ਚੱਲ ਪਿਆ ਇੱਕ ਵਾਟਰ ਕੂਲਰ ਤੇ ਬਾਲਟੀ ਭਰ ਕੇ ਰੱਖ ਤੇ ਆ ਰਹਿ ਗਈ ਆਖਰੀ। ਤੇ ਇੱਧਰ ਵੀ ਤੁਹਾਨੂੰ ਦਿਖਾਈਏ ਅੱਜ ਚੱਕ ਕੱਲ੍ਹ ਆ ਗਿਆ ਪੱਠੇ ਇਹਨਾਂ ਵਾਸਤੇ, ਮੱਝਾਂ ਵਾਸਤੇ। ਇਹ ਮੱਝਾਂ ਦਾ ਕੰਮ ਤੇ ਖੇਤਾਂ ਦਾ ਸਾਰਾ ਬੱਬੂ ਹੀ ਸਾਂਭਦਾ, ਉਹਦੇ ਹੱਥ ਹੀ ਆ ਸਾਰਾ। ਲਓ ਵੀ ਟਰਾਲੀ ਲੋਡ ਕਰਨ ਲੱਗੇ ਆ ਲੱਕੜਾਂ ਵਾਲੀ। ਪਹਿਲਾਂ ਕਿੱਧਰ ਗਿਆ ਨਿੰਦੂ? ਉਹ ਖੜੀ ਸਾਹਮਣੇ ਟਰਾਲੀ, ਉਹ ਖੜੇ ਬੰਦੇ। ਉਹ ਤੇਰਾ। ਲਓ ਆਹ ਸੁੱਟਣੀਆਂ ਲੱਕੜਾਂ ਪਈਆਂ, ਉਹ ਖੜੀ ਟਰਾਲੀ। ਇਵੇਂ ਚੱਕ ਕੇ ਖਿੱਚ ਖਿੱਚ ਕੇ ਕੱਢਦੀ ਬਾਹਰ ਨੂੰ। ਉਹ ਲਾਤੀ ਟਰਾਲੀ ਲੱਕੜਾਂ ਵਾਲੀ। ਬੇਬੇ ਅਜੇ ਵੀ ਕੱਢੀ ਜਾਂਦੀ ਹੈ ਲੱਕੜਾਂ ਲੁੱਕੜਾਂ। ਚਲੀਏ ਚਲੀਏ, ਚੱਲ ਆ ਜਾ ਆ ਜਾ ਆ ਜਾ ਆ ਜਾ, ਚਲੀਏ। ਕਿਉਂ ਨਹੀਂ ਆਉਣਾ? ਆ ਜਾ ਆ ਜਾ। ਆ ਪਰੀ ਨੂੰ ਭਰ ਕੇ ਦਈਏ। ਇੱਕ ਮਿੰਟ, ਇਹਨੂੰ ਭਰ ਕੇ ਦਈਏ। ਆ ਜਾ ਉਰੇ ਆ ਜਾ।
ਇਹਨਾਂ ਨੂੰ ਨਹੀਂ ਕਹਿਣਾ ਦੇ ਦੇਵਾਂਗੇ। ਵੈਸੇ ਲੋੜ ਹੀ ਨਹੀਂ ਪੈਣੀ ਮੇਰੇ ਨਾਲ ਹੀ ਗੱਲ ਕਰ ਉੱਥੇ ਤਾਂ ਜਾ ਕੇ ਨਾ।
ਆ ਲੈ ਫੜ, ਭਰ ਦੇ।
ਤੇਰਾ ਵੀ ਫਿਰ ਮੇਰੇ ਕੋਲ ਤਾਂ ਕੋਈ ਨਹੀਂ ਨਾ ਹੈਗਾ।
ਅੱਗੇ ਥੋੜਾ ਪਾਣੀ ਪੈ ਗਿਆ ਇਹਦੇ ਤੇ।
ਤੂੰ ਫਿਰ ਗਗਨ ਹੁਣ ਮੈਸੇਜ ਜ਼ਿਆਦਾ ਕਰ ਦੇਣਾ, ਮੇਰੇ ਨਾਲ ਗੱਲ ਕਰ ਲੈ।
ਇੱਕ ਮਿੰਟ ਰੁਕ, ਇੱਕ ਮਿੰਟ।
1, 2, 3.
3, ਚਲੋ। ਤਾਂ ਦੁਕਾਨਦਾਰਾਂ ਨੂੰ ਛੱਡ ਕੇ ਆ ਗਿਆ ਦੁਕਾਨ ਤੇ। ਤੇ ਪਰੀ ਚਲਾਈ ਫਿਰਦੀ ਆ ਸਾਈਕਲ, ਤੇ ਮੈਂ ਚਲਾਉਣ ਜਾਣਾ ਕਟਿੰਗ ਕਰਾਉਣ ਵਾਸਤੇ ਹੁਣ। ਤੇ ਪਹਿਲਾਂ ਮੈਂ ਵਾਲ ਜੇ ਧੋ ਲਵਾਂ, ਕਿਉਂਕਿ ਉੱਥੇ ਹੈ ਨਹੀਂ ਉੱਦਾਂ ਦਾ ਜੁਗਾੜ। ਵਾਲ ਵੂਲ ਧੋਣ ਵਾਲਾ ਪਹਿਲਾਂ ਹੀ ਕਹਿ ਦਿੰਦਾ ਵੀ ਧੋ ਕੇ ਆਇਓ, ਤਾਂ ਕਰਕੇ। ਪਾਣੀ ਪਿਆ ਇੱਥੇ, ਇੱਥੇ ਧੋ ਲੈਂਦੇ ਹਾਂ।
ਵਾਲ ਧੋਣਾ।
ਕਿਉਂ?
ਉਹ ਆਂਹਦਾ ਹੁੰਦਾ ਧੋ ਕੇ ਆਇਆ ਕਰੋ ਵਾਲ ਆਪਦੇ, ਦੁੱਧ ਵਿੱਚ ਮਿੱਟੀ ਹੁੰਦੀ। ਵਾਲ ਕਟਾਉਣ ਜਾਣਾ। ਚੱਲ ਚੱਕ ਲੈ ਸਾਈਕਲ ਹੀ, ਇਹਦੇ ਨਾਲ ਖੇਡ ਲੈ, ਮੈਂ ਆਉਣਾ, ਠੀਕ ਹੈ? ਠੀਕ ਹੈ।
ਚੋਕੋਬਾਰ ਲੈ ਕੇ ਆਵੀਂ।
ਸ਼ਾਮ ਨੂੰ, ਸ਼ਾਮ ਨੂੰ ਲੈ ਕੇ ਆਵਾਂਗੇ, ਸ਼ਾਮ ਨੂੰ। ਚੰਗਾ, ਬਾਏ।
ਤੁਰ ਕੇ ਚੱਲਾ ਈ?
ਹਾਂ, ਤੁਰ ਕੇ ਚੱਲਿਆ ਹੁਣ ਕਟਿੰਗ ਕਰਾਉਣ। ਲੋ ਜੀ, ਵੱਟੋ ਵੱਟ ਚੱਲਿਆ ਤੇ ਹਾਂ, ਅੱਜ ਵੀ ਚੱਲੀ ਜਾਂਦੀ ਮੋਟਰ, ਜਿੱਥੇ ਉਸ ਦਿਨ ਨਹਾਤਾ ਸੀ ਨਾ, ਚੱਲੀ ਜਾਂਦੀ ਆਵੇ। ਹਾਂ, ਕਟਿੰਗ ਕਰਾ ਕੇ ਇੱਥੇ ਨਹਾਵਾਂਗੇ, ਇੱਥੇ ਹੀ। ਚੱਕ, ਆਹ ਦੁਕਾਨ ਆ ਇੱਥੇ, ਇੱਥੇ ਜਾਣਾ ਆਪਾਂ। ਤੇ ਚਲੋ ਮਿਲਦੇ ਆਂ ਫਿਰ ਬਾਅਦ ਵਿੱਚ, ਪਹਿਲਾਂ ਕਰਾਈਏ ਕੰਮ ਆਪਣਾ। ਲਓ ਜੀ ਗਾਇਸ, ਹੋ ਗਈ ਆ ਕਟਿੰਗ, ਚੱਲੀਏ। ਇੱਕਦਮ ਹੀ ਦਿਨ 'ਚ ਆ ਗਿਆ ਹੋਰ ਹਿਸਾਬ ਦੇ, ਐਨ ਪਤਾ ਨਹੀਂ ਕਿੱਦਾਂ ਦਾ ਮੌਸਮ ਬਣਿਆ ਵਾ, ਪਤਾ ਨਹੀਂ ਉੱਪਰ ਬੱਦਲ ਬੁੱਦਲ ਹੁੰਦੇ ਤਾਂ ਕਰਕੇ। ਠੰਡ ਤੋਂ ਬਾਅਦ ਇੱਕਦਮ ਹੀ ਆ ਗਏ ਸੁਸਤੀ ਵਾਲੇ ਤੇ। ਚੱਲ ਆਉਂਦੇ ਤਾਂ ਹੁੰਦੇ ਆ। ਬਾਕੀ ਇਹ ਵੀ ਗੱਲ ਆ ਨਾ, ਜਦੋਂ ਤਾਜ਼ੀ ਤਾਜ਼ੀ ਗਰਮੀ ਆਉਂਦੀ ਨਾ, ਤੇ ਗਰਮੀ ਮਹਿਸੂਸ ਵੀ ਬਹੁਤ ਜ਼ਿਆਦਾ ਹੁੰਦੀ। ਚਲੋ ਸਿਆਲੋ ਸਿਆਲ ਹੁਣ ਵਿਹਲੇ ਵਾਲਾ ਕੰਮ ਸੀ ਸਮਝ ਲਓ, ਜਿਵੇਂ ਸਰੀਰ ਦਾ ਜ਼ੋਰ ਸਿਆਲਾਂ 'ਚ ਤਾਂ ਨਹੀਂ ਲੱਗਦਾ, ਕੰਮ ਹੀ ਆਪਣੇ ਕੋਲ ਇੱਦਾਂ। ਹੁਣ ਜਦੋਂ ਗਰਮੀ, ਇੱਕ ਤਾਂ ਗਰਮੀ ਪਿਆ ਕਰੂਗੀ ਤੇ ਇੱਕ ਜਦੋਂ ਖੇਤਾਂ ਖੂਤਾਂ ਦੇ ਕੰਮ ਜਾਂ ਜਿੱਥੇ ਵੀ ਹੋਵੇ ਨਾ, ਭਾਰ ਭੂਰ ਚੱਕਣ ਵਾਲਾ ਹੋਇਆ ਕਰੂਗਾ, ਉਦੋਂ ਲੱਗਿਆ ਕਰੂਗੀ ਗਰਮੀ ਵੀ, ਠੀਕ ਹੈ, ਤੇ ਸਰੀਰ ਐਨ ਨਿਚੋੜਿਆ ਜਾਊਗਾ ਉਦੋਂ। ਚਲੋ ਕੋਈ ਨਹੀਂ, ਚੱਲਦਾ ਹੀ ਰਹਿਣਾ, ਗਰਮੀ ਸਰਦੀਆਂ ਇੱਦਾਂ ਹੀ ਸਾਰਾ ਕੁਝ ਹੀ ਸਹਿਣ ਕਰਨਾ ਪੈਂਦਾ ਹੈ ਨਾ ਜ਼ਿੰਦਗੀ ਦੇ ਵਿੱਚ। ਇੱਦਾਂ ਵੀ ਕਿਸੇ ਵੀ ਕੰਮ ਤੋਂ ਕਹਿ ਲਓ ਵੀ ਭੱਜਣਾ, ਡਰਨਾ ਨਹੀਂ ਚਾਹੀਦਾ ਹੈ ਨਾ, ਤਾਂ ਹੀ ਉਹ ਕੰਮ ਸੰਭਵ ਹੁੰਦਾ। ਜੇ ਡਰ ਗਏ ਤਾਂ ਬਸ ਕੰਮ ਆਪਣੇ 'ਤੇ ਹਾਵੀ ਹੋ ਜਾਂਦਾ ਫਿਰ, ਫਿਰ ਉਹ ਕੰਮ ਨਹੀਂ ਹੁੰਦਾ ਆਪਣੇ ਤੋਂ ਜਿਹੜਾ ਕਰਨਾ ਚਾਹੀਏ। ਚਲੋ, ਆ ਗਈ ਆੜ, ਹੋ ਗਈ, ਵੱਟਣ ਲੱਗੀਏ ਇੱਧਰ ਨੂੰ। ਚਲੋ ਜੀ, ਆੜ ਤਾਂ ਸੁੱਕੀ ਪਈ ਆ, ਖਾਲਾ ਹੀ ਆ ਵੱਡਾ, ਸੂਆ ਹੀ ਆ।
ਪਾਣੀ ਉੱਥੋਂ ਮੋਟਰ ਚੱਲਦੀ ਨਾ 12 ਦੀ, ਤਾਂ ਕਰਕੇ। ਤੇ ਬਾਕੀ ਅੱਜ ਜਾਣਾ ਸੀ ਸੱਚ ਇੱਕ ਗੱਲ ਹੋਰ, ਬਿਆਸ ਨੂੰ ਜਾਣਾ ਸੀ ਡੇਰੇ ਨੂੰ, ਬਿਆਸ ਡੇਰਾ ਹਨਾ, ਰਾਧਾ ਸੁਆਮੀ ਸਤਸੰਗ ਬਿਆਸ ਜਿਹੜਾ, ਕਈਆਂ ਨੂੰ ਪਤਾ ਹੋਣਾ ਕਈਆਂ ਨੂੰ ਨਹੀਂ। ਤੇ ਉਹ ਥੋੜ੍ਹੀ ਜਿਹੀ ਟਰਾਲੀ ਟਰੂਲੀ ਕਰਕੇ, ਨਹੀਂ ਤਾਂ ਅੱਜ ਚਲੇ ਜਾਣਾ ਸੀ, ਉਹ ਵੀ ਰਹਿਤ ਹੋ ਗਈ ਵੀ ਨਹੀਂ ਜਾਣ ਨਹੀਂ ਹੋਇਆ, ਕੈਂਸਲ ਹੋ ਗਿਆ ਇਸ ਸਾਲ ਦਾ। ਚਲੋ ਦੇਖਦੇ ਹਾਂ, ਬਾਕੀ ਉਹਦੇ ਬਾਰੇ ਗੱਲ ਕਰਾਂਗੇ ਸ਼ਾਮ ਨੂੰ। ਜਿਹੜੇ ਜ਼ਿਆਦਾ ਚਾਹਵਾਨ ਸੀ ਡੇਰੇ ਜਾਣ ਵਾਲੇ, ਉਹਨਾਂ ਨਾਲ ਬੈਠ ਕੇ ਗੱਲਬਾਤ ਕਰਾਂਗੇ ਬਾਕੀ, ਠੀਕ ਹੈ। ਚਲੋ ਪਹਿਲਾਂ ਤਾਂ ਨਹਾਈਏ ਨੂਈਏ ਜਾ ਕੇ, ਤੇ ਪਾਣੀ ਗਰਮ ਮੈਂ ਕਰਕੇ ਰੱਖਿਆ ਸੀ ਮੋਟਰ 'ਤੇ, ਤਾਂ ਕੀ ਨਹਾਉਣਾ, ਹਵਾ ਹਵਾ ਚੱਲਦੀ ਹੈ, ਨਾ ਹੋਵੇ ਜ਼ੁਕਾਮ ਖੰਘ ਹੋ ਜਾਵੇ। ਬਾਕੀ ਉੱਦਣ ਤਾਂ ਨਜ਼ਾਰਾ ਸੀ, ਉੱਦਣ ਨਹਾ ਕੇ ਆਇਆ ਮੈਂ ਜੀ। 3:30 ਦਾ ਟਾਈਮ ਹੋ ਗਿਆ, ਅਸੀਂ ਚੱਲੇ ਹਾਂ ਕਿੱਥੇ ਪਰੀ?
ਖੁਸ਼ੀਪੁਰੇ।
ਕੀ ਕਰਨ?
ਟਿਊਸ਼ਨ ਛੱਡਣ।
ਕਿਹਨੂੰ?
ਸਿੰਮੂ ਨੂੰ।
ਤੇ ਹੋਰ ਕੀ ਕਰਨ ਚੱਲੇ ਆ? ਮੰਮਾ ਨੂੰ ਲੈਣ।
ਮੰਮਾ ਨੂੰ ਲੈਣ ਚੱਲੀ ਹਾਂ।
ਹਾਂ, ਚਲੀਏ?
ਹਾਂ।
ਲਓ ਜੀ, ਅੱਜ ਟਾਈਮ ਨਾਲ ਹੀ ਅਸੀਂ ਪਹੁੰਚ ਆਏ ਖੇਤ। ਆ ਬੈਠੀ ਸਿਮਰਨ, ਇਹਨੂੰ ਮੈਂ ਲੈ ਆਇਆ ਸੀ ਉੱਥੋਂ ਦੁਕਾਨ ਤੋਂ। ਤੇ ਆ ਕੀ ਪਿਆ ਅੱਗੇ, ਇਹ ਛੋਟੀ ਹੈ। ਚਲੋ ਇੱਥੇ ਬਹੀਏ। ਤੇ ਅਸੀਂ ਜਾਣਾ ਸੀ ਅੱਜ ਬਿਆਸ, ਅੱਗੇ ਵੀ ਗੱਲ ਕੀਤੀ ਡੇਰੇ, ਠੀਕ ਹੈ। ਤੇ ਜਿਹੜੇ ਬਿਆਸ ਨੂੰ ਜ਼ਿਆਦਾ ਹੀ ਮੰਨਦੇ ਆ, ਉਹ ਬੈਠੇ, ਇਹਨਾਂ ਦੀ ਬਹੁਤ ਰੱਟ ਲਾਈ ਹੋਈ ਸੀ ਵੀ ਬਿਆਸ ਜਾਣਾ ਜਾਣਾ ਡੇਰੇ। ਤੇ ਉਹ ਜਿਹੜੀ ਟਰਾਲੀ ਤੇ ਅਸੀਂ ਜਾਣਾ ਸੀ ਉਹ ਗਈ ਨਹੀਂ। ਆਸੇ ਪਾਸੇ ਹੋਰ ਤਾਂ ਗਈਆਂ ਹੋਣਗੀਆਂ, ਪਰ ਸਾਡਾ ਥੋੜ੍ਹਾ ਜਿਹਾ ਇਹ ਠੀਕ ਵੀ ਨਹੀਂ ਹੈਗੀ, ਤੇ ਤਾਂ ਵੀ ਕਰਕੇ ਵੀ ਮੈਂ ਥੋੜ੍ਹਾ ਨਾ ਪੈਰ ਪਿਛਾਂਹ ਨੂੰ ਖਿੱਚਦਾ ਸੀ ਕਿ ਵੀ ਇਸ ਵਾਰ ਰਹਿਣ ਦਿੰਦੇ ਹਾਂ। ਤੇ ਚਲੋ ਉਹ ਟਰਾਲੀ ਜਿਹੜੀ ਜਾਣਾ ਸੀ ਉਹ ਗਈ ਵੀ ਨਹੀਂ, ਤੇ ਹੋ ਗਈ ਰਹਿਤ ਜਾਣ ਦੀ। ਤੇ ਮੈਂ ਇਹਨੂੰ ਕਿਹਾ ਵੀ ਚੱਲ ਅਗਲੇ ਸਾਲ ਨੂੰ ਆਪਾਂ ਆਪਦਾ ਟਰੈਕਟਰ ਟਰਾਲੀ ਲੈ ਕੇ ਨਾ ਫਿਰ ਜਾਵਾਂਗੇ। ਸਹੀ ਹੈ ਕਿ ਨਹੀਂ?
ਨਾ ਨਾ, ਅਜੇ ਇੱਕ ਭੰਡਾਰਾ ਪਿਆ ਏ, ਉਮੀਦ ਜਾਗਦੀ ਏ।
ਅੱਛਾ ਅੱਛਾ, ਹਾਂ, ਆਹ ਹੈਗਾ ਦੂਜਾ।
ਹਾਂਜੀ।
ਅਗਲੇ ਸ਼ੁੱਕਰਵਾਰ, ਹਾਂ, ਸੰਗਤਾਂ ਜਾਣੀਆਂ।
30 ਮਾਰਚ ਦਾ ਜਿਹੜਾ ਲਾਸਟ ਏ।
ਚਲੋ ਵੇਖ ਲੈਂਦੇ ਹਾਂ ਕੀ ਬਣਦਾ ਉਹਦੇ ਤੇ ਵੀ। ਤੇ ਬਾਕੀ ਇਹਨੂੰ ਮੈਂ ਕਿਹਾ ਵੀ ਕੋਈ ਨਹੀਂ, ਅਗਲੇ ਸਾਲ ਨੂੰ ਚੱਲਾਂਗੇ ਆਪਦੇ ਸਾਧਨ ਤੇ ਹੀ। ਸਹੀ ਹੈ ਕਿ ਨਹੀਂ? ਹੈਂ?
ਸਹੀ ਹੈ, ਪਰ
ਨਾਲੇ ਸੇਵਾ ਹੋ ਗਈ, ਹੋ ਜੂਗੀ। ਹੈਂ? ਸਹੀ?
ਦਿਲ ਐਕਟਿਵ ਹੀ ਕਰਦਾ ਹੈ।
ਦਿਲ ਤਾਂ ਕਰਦਾ ਹੀ ਹੁੰਦਾ। ਓਹੋ, ਪਸੀਨਾ ਕਿੰਨਾ ਆਉਣ ਲੱਗਾ, ਧੁੱਪ ਹੀ ਬੜੀ ਪੈਂਦੀ ਪਈ।
ਬੈਠ ਜਾਓ ਇੱਥੇ, ਵਧੀਆ।
ਇੱਥੇ ਬੈਠਦੇ ਹਾਂ, ਇੱਥੇ ਇੱਥੇ।
ਤੇ ਚਲੋ ਕੋਈ ਨਹੀਂ, ਆਪਾਂ ਕਰਾਂਗੇ ਫੁੱਲ ਮਿਹਨਤ ਆਹ ਸਾਲ ਤੇ ਆਪਾਂ ਲਿਜਾਵਾਂਗੇ ਅਗਲੇ ਸਾਲ ਨੂੰ ਟਰੈਕਟਰ ਟਰਾਲੀ ਆਪਦਾ। ਆਪਦਾ ਮਤਲਬ ਸਮਝਿਆ ਕਿਵੇਂ ਕਿਵੇਂ ਹੋ ਸਕਦਾ ਆਪਦਾ? ਜ਼ਰੂਰੀ ਨਹੀਂ ਵੀ ਆਪਦਾ ਖਰੀਦ ਕੇ ਤੇ ਲੈ ਆਉਣਾ, ਉਹਦੇ ਵਿੱਚ ਹੋ ਜਾਂਦਾ ਵੀ ਆਪਾਂ ਕਿਰਾਇਆ ਆਪਦੇ ਵੱਲੋਂ ਦੇ ਦਈਏ ਤੇ ਉਹ ਲੈ ਜਾਣਗੇ, ਇੱਦਾਂ ਹੋ ਸਕਦਾ। ਉਹ ਗੱਲ ਮੈਂ ਕਰ ਰਿਹਾ। ਤੇ ਬਾਕੀ ਚੱਲ ਜਿਵੇਂ ਰੱਬ ਨੇ ਚਾਹਿਆ ਉਵੇਂ ਹੋਊਗਾ।
ਅਜੇ ਇੱਕ ਹਫ਼ਤਾ ਪਿਆ ਏ, ਅਜੇ ਨਾ ਦਿਲ ਆਰੋ।
ਤੇ ਨਹੀਂ, ਮੈਂ ਤਾਂ ਦਿਲ ਨਹੀਂ,
ਮੈਂ ਨੀ ਛੱਡਿਆ ਦਿਲ।
ਚਲੋ ਕੋਈ ਨਹੀਂ, ਲੱਗਦਾ ਪਤਾ। ਸੋ ਇਹਦਾ ਬਹੁਤ ਦਿਲ ਸੀ ਜ਼ਿਆਦਾ ਵੀ ਮੈਂ ਜਾਣਾ ਹੀ ਜਾਣਾ, ਪਤਾ ਨਹੀਂ ਕਿੰਨੇ ਮਹੀਨਾ ਹੋ ਗਿਆ।
ਅਗਲੇ ਸ਼ੁੱਕਰਵਾਰ ਗੱਲ ਕਰਨੀ ਹੈ।
ਇਹ ਸਤਸੰਗ ਸੁਣਨ ਲੱਗੀ ਹੈ ਮੋਬਾਇਲ 'ਤੇ, ਠੀਕ ਹੈ, ਤੇ ਜਿੰਨੇ ਮਤਲਬ ਸ਼ਬਦ ਸ਼ੁਬਦ ਹੁੰਦੇ ਆ ਸਾਰੇ ਸੁਣੀ ਜਾਂਦੀ। ਉਹ ਫੀਲਿੰਗ ਲਿਆ ਰਹੀ ਸੀ ਵੀ ਜਾਣ ਦੀ, ਕਿਉਂਕਿ ਇਹਨਾਂ ਦਿਨਾਂ ਵਿੱਚ ਉਹ ਵਧੀਆ ਲੱਗਣ ਲੱਗ ਜਾਂਦੇ ਫਿਰ ਜਿਹੜੀ ਥਾਂ ਜਾਣਾ ਹੋਵੇ ਹਰ ਸਾਲ, ਤੇ ਉੱਦਾਂ ਦੀ ਫੀਲਿੰਗ ਜੀ ਆ ਗਈ ਸੀ। ਤੇ ਪਰ ਹੁਣ ਉਹ ਇੱਕ ਵਾਰੀ ਗਈ, ਖਤਮ ਹੋ ਗਈ, ਖਤਮ।
ਖਤਮ ਹੋ ਗਈ ਫੀਲਿੰਗ ਕਰਤੀ।
ਹਾਂ, ਉਹ ਟਰਾਲੀ ਕਰਕੇ ਹੋਈ ਹੈ।
ਇਹਨਾਂ ਰਲ ਕੇ ਕੀਤੀ ਸਾਰਿਆਂ ਨੇ।
ਚਲੋ ਕੋਈ ਨਹੀਂ, ਦੇਖਦੇ ਹਾਂ ਕੀ ਬਣਦਾ।
ਸਾਡਾ ਲੰਗਰ ਚੀਸਾ ਹੈ ਨਹੀਂ ਸੀ, ਮੇਨ ਮੁੱਦਾ ਇਹ ਹੈ ਗੱਲ ਦਾ।
ਚਲੋ ਕੋਈ ਨਹੀਂ, ਆਪਾਂ ਅੱਜ ਬਣਾਉਂਦੇ ਹਾਂ ਦਾਲ ਲੰਗਰ ਵਾਲੀ ਵਧੀਆ, ਉਹ ਖਾਂਦੇ ਹਾਂ ਚੌਲਾਂ ਦੇ ਨਾਲ।
ਉਹ ਹੋਈ ਹੈ ਬਾਬਾ ਜੀ ਦੀ ਦਾਲ ਤਾਂ ਉਹ ਹੋਈ ਹੈ।
ਤੇ ਬਾਕੀ ਗਰਮੀ ਹੁਣ ਬਹੁਤ ਪੈਣ ਲੱਗ ਗਈ ਆ, ਪਸੀਨਾ ਪਸੀਨ ਹੀ ਹੋ ਗਿਆ। ਮੈਂ ਤਾਂ ਉੱਥੇ ਮਾੜਾ ਜਿਹਾ ਬੈਠਾ ਉਵੇਂ ਹੀ, ਇੱਕ ਆਉਂਦਾ ਜ਼ਿਆਦਾ ਪਸੀਨਾ, ਇੱਕ ਸ਼ੁਰੂਆਤ ਆ, ਉਹੀ ਗੱਲ ਫਿਰ ਸ਼ੁਰੂਆਤ ਆ ਨਾ ਗਰਮੀ ਦੀ ਬਹੁਤ ਜ਼ਿਆਦਾ। ਤੇ ਜੀ ਇਹ ਦਾਲ ਚਾਵਲ ਪਰੀ ਸਿਮਰਨ ਤੇ ਮੈਂ ਖਾਈਏ ਤੇ ਵੀਡੀਓ ਦੀ ਕਰੀਏ ਸਮਾਪਤ। 8 ਵੱਜ ਚੁੱਕੇ ਆ। ਤੇ ਜੇਕਰ ਇੱਥੋਂ ਤੱਕ ਵੀਡੀਓ ਦੇਖ ਲਈ ਹੈ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੇਕਰ ਵੀਡੀਓ ਵਧੀਆ ਚੰਗੀ ਲੱਗੀ ਤਾਂ। ਤੇ ਮਿਲਦੇ ਆ ਨੈਕਸਟ ਵੀਡੀਓ 'ਚ। Okay, bye. ਇੱਧਰ ਇੱਕ ਪੇਠੇ ਦੀ ਸਬਜ਼ੀ ਕੱਲ੍ਹ ਬਣਾਈ ਸੀ, ਉਹ ਵੀ ਵਿੱਚ ਬਹੁਤ ਸਵਾਦ ਲੱਗੂਗੀ, ਹੈ ਨਾ ਭਾਈ? ਖਾਈਏ, ਚਲ ਆਇਓ।